ਜੀ ਬਾਈ, ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਹੈ ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ। ਤੇ ਤਰੀਕ ਹੋ ਗਈ ਬਾਈ ਜੀ ਅੱਜ 14 ਅਪ੍ਰੈਲ 2025 ਤੇ ਟਾਈਮ ਹੋ ਗਿਆ ਜਿਹੜਾ 6 ਵੱਜ ਗਏ ਤੇ 57 ਮਿੰਟ। ਕੱਲ ਜਿਹੜਾ ਬਾਈ ਸਿਰਾ ਰੇਟ ਜਾਵੜਾ ਹੀ ਤੁਹਾਨੂੰ ਪਤਾ ਹੀ ਆ ਵੀ 400 ਤੋਂ ਟੱਪ ਗਿਆ ਸੀਗਾ ਕੱਲ ਜਿਹੜਾ ਸਿਰਾ ਰੇਟ ਬਾਈ। ਨਗ ਸੂਤ ਹੀ ਆਉਂਦੇ ਬਾਈ, ਅੱਜ ਦੇਖਦੇ ਬਾਕੀ ਨਗ ਕਿੰਨੇ ਕੁ ਆਏ ਆ। ਨਗ ਅੱਜ ਕੱਲ ਨਾਲੋਂ ਤਾਂ ਜ਼ਰੂਰ ਵੱਧ ਗਿਆ, ਪਰ ਓਨੇ ਹੈ ਨਹੀਂਗੇ ਵੀ ਜਿੰਨੇ ਆਪਾਂ ਕਹਿ ਦਿੰਦੇ ਵੀ ਅੱਗੇ 15 15 16 16 ਨਗ ਆਉਂਦੇ ਰਹਿੰਦੇ ਆ। ਤੇ ਨਗ ਅੱਜ ਹੋਣਗੇ ਘੱਟੋ ਘੱਟ ਮੇਰੇ ਹਿਸਾਬ ਨਾਲ 9-10 ਨਗ ਹੋਣਗੇ ਬਾਈ। ਦੂਰੋਂ ਹੀ ਗਿਣ ਲਏ ਆਪਾਂ, ਅੰਦਾਜ਼ਾ ਲਾ ਲਿਆ। 1 2 3 ਤੇ 3 6 7 8 9, 3 ਤੇ 3 6 7 8 9, 9-10 ਨਗ ਆ ਬਾਈ ਟੋਟਲੀ ਮਿਲਾ ਕੇ ਹਨਾ। ਤੇ ਟਾਈਮ ਹੋ ਗਿਆ ਜਿਹੜਾ ਬਾਈ ਜੀ 6 ਵੱਜ ਗਏ ਤੇ 57 ਮਿੰਟ, 3 ਮਿੰਟ ਰਹਿ ਗਏ ਸਿਰਫ ਬੋਲੀ ਸਟਾਰਟ ਹੋਣ ਦੇ ਵਿੱਚ ਤੇ ਬਾਈਆਂ ਦੇ ਕਮੈਂਟ ਆਉਣੇ ਸ਼ੁਰੂ ਹੋ ਗਏ। ਬਾਕੀ ਬਾਈ ਅੰਦਾਜ਼ਾ ਲਾਓ ਵੀ ਅੱਜ ਜਿਹੜਾ ਕੀ ਰੇਟ ਰਹਿ ਸਕਦਾ। ਕੱਲ ਜਿਹੜਾ ਗਿਆ ਸੀਗਾ ਨਾ 400 ਤੇ 15 ਸਿਰਾ, ਤੇ ਆਮ ਤੂੜੀ ਜਿਹੜੀ ਵਿਕੀ ਗਈ ਆ 350 ਦੇ ਨੇੜੇ ਤੇ ਜਿਹੜੀ ਜ਼ਿਆਦਾ ਤੂੜੀ ਕੱਲ ਵਿਕੀ ਗਈ ਆ ਬਾਈ। ਜਤਿੰਦਰ ਸਿੰਘ ਕੀ ਹਾਲ ਆ ਬਾਈ ਜੀ ਦਾ? ਵਧੀਆ ਬਾਈ ਵਧੀਆ। ਅਜਮੇਰ ਸਿੰਘ ਭੁੱਲਰ ਰਤਨਹੇੜੀ ਸਮਾਣਾ, ਗੁੱਡ ਮਾਰਨਿੰਗ ਭਰਾ, ਹੋਰ ਠੀਕ ਠਾਕ ਆ ਜੀ? ਬਿੱਟੂ ਟਹਿਲਪੁਰਾ ਬਾਈ ਕੀ ਹਾਲ ਚਾਲ ਆ ਭਰਾ, ਹੋਰ ਠੀਕ ਆ? ਕਮੈਂਟ ਆਉਣੇ ਸ਼ੁਰੂ ਹੋ ਗਏ ਬਾਈਆਂ ਦੇ ਤੇ ਜਲਦੀ ਜਲਦੀ ਬਾਈ ਹੁਣ ਕਮੈਂਟ ਜ਼ਰੂਰ ਕਰਿਓ ਬਾਈ ਵੀ ਕਿੰਨਾ ਰੇਟ ਜਾਊਗਾ। ਬਲਦੇਵ ਸਿੰਘ ਸੰਧਵਾਂ ਕੀ ਹਾਲ ਚਾਲ ਹੈ? ਟਹਿਲ ਸਿੰਘ ਜਲਾਨਪੁਰ ਖੰਨੇ ਕੀ ਹਾਲ ਚਾਲ ਬਾਈ? ਕੱਲ ਯਾਰ ਵਧੀਆ ਨਾ ਸਵਾਦ ਆ ਗਿਆ, ਕੱਲ ਆਪਣੇ ਮੇਲਾ ਸੀਗਾ ਵਿਸਾਖੀ ਦਾ, ਸੇਵਾ ਵੀ ਕੀਤੀ ਕੱਲ, ਘੰਟਾ ਕੁ ਲਾਇਆ ਹਨਾ, ਤੇ ਬੜਾ ਨਜ਼ਾਰਾ ਜਿਹਾ ਆਉਂਦਾ ਯਾਰ ਜਦੋਂ ਐ ਸੰਗਤ ਆਉਂਦੀ ਆ। ਸੰਗਤ ਕੱਲ ਸੀ ਬਹੁਤ ਬਾਈ, ਕੱਲ ਮੇਲਾ ਬਹੁਤ ਮਗਿਆ, ਇਕੱਠ ਪੂਰਾ ਸੀ ਕੱਲ। ਕੀ ਹਾਲ ਆ ਜੀ? ਹੋਰ ਬਾਊ ਜੀ ਸੈੱਟ ਆ? ਚਲੋ ਵਧੀਆ ਵਧੀਆ ਵਧੀਆ। ਸਿਹਤਾਂ ਕਾਇਮ ਆ ਜੀ?
ਵਧੀਆ ਵੀਰ ਜੀ, ਵਧੀਆ।
ਵਧੀਆ ਵਧੀਆ ਵਧੀਆ।
ਆਜੋ ਆਜੋ ਜੀ, ਆਜੋ।
ਸੈਰ ਕਰਦੇ ਆ ਸਵੇਰੇ ਸਵੇਰੇ ਹਨਾ ਡੇਲੀ ਜੀ?
ਹਾਂ, ਫਿਰ ਸੈਰ ਕਰ ਲਈ ਦੀ ਹੈ ਵੀਰ ਜੀ।
ਚਲੋ ਲੈ ਬਈ ਹਰਜੀਤ ਸਿੱਧੂ ਬਾਈ ਕੀ ਹਾਲ ਚਾਲ ਹੈ ਜੀ? ਸਵੇਰ ਦਾ ਟਾਈਮ ਜਿਹੜਾ ਹੁੰਦਾ ਨਾ ਬਾਈ ਸੈਰ ਕਰਨ ਦਾ ਵਧੀਆ ਰਹਿੰਦਾ ਯਾਰ, ਕਿਉਂਕਿ ਦਿਨੇ ਤਾਂ ਆਪਾਂ ਮਾੜੀ ਜਿਹੀ ਦੂਰ ਹੀ ਜਾਣਾ ਹੋਵੇ ਨਾ, ਕਿਤੇ ਅੱਡੇ ਤੇ ਵੀ ਜਾਣਾ, ਚੱਕਿਆ ਮੋਟਰਸਾਈਕਲ ਮਾਰੀ ਕਿੱਕ ਹਨਾ, ਚੱਕਿਆ ਮੋਟਰਸਾਈਕਲ ਮਾਰ। ਹੁਣ ਤਾਂ ਸਕੂਟਰੀਆਂ ਜਿਹੀਆਂ ਆ ਗਈਆਂ ਮਾੜੇ ਸੰਨ ਦੀ ਪਤਲੀਆਂ ਜਿਹੀਆਂ ਜਿਹੜੀਆਂ ਬੈਟਰੀ ਵਾਲੀਆਂ, ਉਹ ਹੀ ਲੰਘ ਜਾਂਦੀਆਂ ਯਾਰ। ਅਗਲਾ ਕਹਿੰਦਾ ਨਾ ਤੇਲ ਮੱਚਣਾ, ਮਾੜਾ ਰੇਸ ਕਰੋ ਤੇ ਬਹਿ ਜਾਓ ਚੁੱਪ ਕਰ। ਕੀ ਹਾਲ ਆ ਬਾਈ, ਹੋਰ ਠੀਕ ਆ ਜੀ? ਤੇ ਉਹਦੇ ਕਰਕੇ ਨਾ ਹੁਣ ਆਪਣਾ ਜਾਣੀ ਜਿਹੜਾ ਆਪਾਂ ਸਾਈਕਲ ਸੂਕਲ ਅੱਗੇ ਚਲਾਉਂਦੇ ਸੀ, ਮਾੜਾ ਮੋਟਾ ਤੋਰਾ ਫੇਰਾ ਹੁੰਦਾ ਰਹਿੰਦਾ, ਉਹ ਬਹੁਤ ਘਟ ਗਿਆ ਬਾਈ, ਤਾਂ ਕਰਕੇ ਬਿਮਾਰੀਆਂ ਵਧ ਗਈਆਂ ਯਾਰ। ਹੋਰ ਫਿਰ ਕੇਵਲ ਸੈੱਟ ਆ?
ਕੀ ਆ ਬਾਈ ਟਰਾਲੀ ਅੰਦਰ ਦੀ?
ਚੱਲ 250 ਗੁਰਮੇਲ ਦੇ ਕਹਿ ਦੇ।
60 ਰੁਪਏ, 65, 70, 75, 80, 85, 90, 95, 300, 300, 5, 10, 20, 25, 30, 35, 40, 45, 350, 350, 55, 60, 65, 70, 75, 80, 85, 90, 95, 400, 400 ਬੋਲਣਾ ਬਾਈ ਕਿਨੇ?
95। ਪੁੱਛ ਬਾਈ ਨੂੰ।
10 ਰੁਪਏ ਜੀ, 20 ਰੁਪਏ ਜੀ, 30 ਰੁਪਏ ਜੀ, 40 ਰੁਪਏ ਜੀ, 440 ਬੋਲਾਂਗੇ ਨਾ, 440।
ਲੈ ਬਾਈ, ਪਹਿਲੀ ਟਰਾਲੀ ਜਿਹੜੀ ਗਈ ਆ ਜੀ 440 ਰੁਪਏ ਬਾਈ, ਹਨਾ। ਤੇ ਸਿਰਾ ਰੇਟ ਕੱਲ ਸੀਗਾ 415 ਰੁਪਏ ਤੇ ਅੱਜ ਦੇਖ ਲਓ ਪਹਿਲੀ ਟਰਾਲੀ ਜਿਹੜੀ 440 ਰੁਪਏ ਵਗ ਗਈ ਆ ਜੀ। ਆਜੋ ਕਰਾਂ ਦੂਜੀ ਟਰਾਲੀ ਬਾਈ। ਵਾਹਿਗੁਰੂ। ਲੈ ਬਈ, ਤੁਹਾਨੂੰ ਤੂੜੀ ਦੀ ਕੁਆਲਿਟੀ ਜ਼ਰੂਰ ਵਿਖਾਈਏ।
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ, 300 ਰੁਪਿਆ। 5, 10, 20, 25। ਠੀਕ ਹੋ ਜਾਏਗਾ ਬਾਈ? 500 ਰੁਪਇਆ ਕਿਰਾਇਆ ਜਾਊਗਾ ਬਾਈ। 350 ਰੁਪਿਆ ਜੀ। 60, 70, 80, 85, 90, 390, 390 ਬੋਲਾਂਗੇ ਨਾ? 95, 400, 400 ਬੋਲਾਂਗੇ ਨਾ? 5 ਰੁਪਏ ਜੀ। 10, 15, 20, 25, 425 ਬੋਲਦਾ ਕੋਈ? 425 ਰੁਪਏ।
ਲੈ ਬਾਈ, 425, 425 ਰੁਪਏ ਨੂੰ ਜਿਹੜੀ ਆਹ ਤੂੜੀ ਵਗ ਗਈ ਆ ਜੀ। ਇੱਕ ਪਹਿਲੀ ਵਿਕੀ ਬਾਈ 440 ਰੁਪਏ ਤੇ ਦੂਜੀ ਵਿਕ ਗਈ 425 ਰੁਪਏ। ਲੈ ਬਾਈ, ਤੀਜੀ ਟਰਾਲੀ ਦੇਖਦੇ ਆ ਜੀ ਕੀ ਰੇਟ ਜਾਂਦੀ ਆ ਬਾਈ। ਤੇ ਹਰਜੀਤ ਸਿੱਧੂਆਂ ਦੇ ਬਾਈ ਆਪਣਾ ਫੋੜ ਆਇਆ, ਕਹਿੰਦਾ ਤੂੜੀ ਲੈ ਕੇ 4 ਨੰਬਰ ਦੇ ਬੱਲੇ ਸ਼ਿੰਗਾਰਿਆ ਵਾ ਬਾਈ ਨੇ, ਹੈਂ।
ਆਇਆ ਕੋਈ?
ਮੇਰੇ ਨਾਲ ਗੱਲ ਕਰ, ਕਾਲਾ ਕਾਲਾ ਮੇਰੇ ਨਾਲ ਗੱਲ ਕਰਕੇ ਭੱਜ ਗਿਆ।
ਕਿਹੜਾ ਬੰਦਾ ਹੈਗਾ ਕੋਈ ਨਹੀਂ, ਤੂੰ ਤੂੜੀ ਲੈ। ਕਿਹਦੀ ਆ ਬਾਈ? ਆਪਣੀ ਅੰਦਰ ਦੀ ਤੂੜੀ ਬੋਲੋ ਬਾਈ। ਬੋਲੋ, ਬੋਲੋ। 300 ਰੁਪਿਆ, 5 ਰੁਪਏ, 350 ਜੀ, 55, 60, 65, 70, 75, 80, 85,
ਕਿਹੜੀ ਦੇ ਉਹ ਪਰ
385 ਰੁਪਏ, 90, 390 ਰੁਪਏ, 95,
ਉਹਨੂੰ ਪੈ ਜਾਣੀ।
ਬੰਦਾ ਹੈ ਤਾਂ ਚੱਲ ਕੋਈ ਨਹੀਂ, ਕਰ ਲਾਂਗੇ ਲੋਟ।
400, 5, 10, 15, 415 ਬੋਲਾਂਗੇ ਨਾ, 415 ਰੁਪਏ।
ਲੈ ਬਾਈ, 400 ਤੇ 15। ਕੀ ਹਾਲ ਆ ਭਰਾ? ਹੋ ਠੀਕ ਆ ਬਾਈ? ਵਧੀਆ ਸੈੱਟ ਆ ਕੰਮ?
ਹਾਂਜੀ ਹਾਂਜੀ ਸਰ।
ਲੈ ਬਾਈ, 400 ਤੇ 15 ਰੁਪਈਏ ਨਾ। ਲੈ ਬਾਈ, ਆਹ ਬਾਈ ਨੇ ਕਮੈਂਟ ਕੀਤਾ ਸੀ, ਹਰਜੀਤ ਸਿੱਧੂ ਬਾਈ ਨੇ, ਕਹਿੰਦਾ ਆਪਣਾ ਫੋਨ ਜ਼ਰੂਰ ਵਿਖਾਇਓ ਬਾਈ, ਸ਼ਿੰਗਾਰਿਆ ਵਾ। ਬੱਲੇ, ਕਿਆ ਬਾਤ ਆ ਯਾਰ।
ਭਾਈ ਸਮਝਾ ਵੀ ਮਾੜਾ ਜਿਹਾ ਇਹਨਾਂ ਨੂੰ। ਕਿਹਦੀ ਹੈ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਾਈ। 300 ਰੁਪਿਆ, 300, 300, 15, 20, 25, 350, 60, 70, 370, 75, 80, 85, 90, 410, 410 ਬੋਲਾਂਗੇ ਨਾ, 410 ਰੁਪਏ ਬਾਈ ਜੀ।
ਲੈ ਬਾਈ, 400 ਤੇ 10 ਰੁਪਈਏ। ਇੱਕ ਗੱਲ ਤੁਹਾਨੂੰ ਦੱਸ ਦਿੰਦੇ ਆ ਬਾਈ, ਅੱਜ ਜਿੰਨੇ ਵੀ ਨਗ ਪਹਿਲੇ ਸ਼ੁਰੂਆਤੀ ਜਿਹੜੇ ਨਗ ਵਿਕੇ ਆ ਹਨਾ, 410 ਤੋਂ ਲੈ ਕੇ ਤੇ 440 ਰੁਪਈਏ ਤੱਕ ਵਿਕੇ। ਇੱਕ 410, ਇੱਕ 415, ਇੱਕ 425 ਤੇ ਇੱਕ 440 ਰੁਪਈਏ। ਬਾਕੀ ਗਾਂਹ ਜਾ ਕੇ ਵੇਖਦੇ ਆ ਵੀ ਰੇਟ ਜਿਹੜੇ 400 ਤੋਂ ਥੱਲੇ ਰਹਿੰਦੇ ਆ ਜਾਂ ਤਾਂ ਰਹਿੰਦੇ ਆ ਬਾਈ।
ਬੋਲੋ ਬਈ। 350 ਰੁਪਿਆ, 350, 350, 65 ਰੁਪਏ ਹੈਂ, 70, 75 ਰੁਪਏ, 85 ਰੁਪਏ, 90, 95 ਰੁਪਏ।
ਉਹ ਜਾਊਗਾ।
ਬਾਈ ਫਰੀਦਕੋਟ ਜਾਏਗਾ?
ਨਹੀਂ ਆਉਣਾ।
395 ਰੁਪਏ, 405 ਬੋਲਾਂਗੇ ਨਾ, 405 ਰੁਪਏ ਬਾਈ।
ਲੈ ਬਾਈ, 400 ਤੇ 5 ਰੁਪਈਏ। ਜਿਵੇਂ ਜਿਵੇਂ ਆਪਾਂ ਗਾਂਹ ਨੂੰ ਜਾਈ ਜਾਂਦੇ ਆ, 5-5 ਰੁਪਈਏ ਥੱਲੇ ਆਉਂਦਾ ਜਾਂਦਾ ਰੇਟ। ਸ਼ੁਰੂ ਚ 440, ਫਿਰ 425, ਫਿਰ 415, ਫਿਰ 410 ਤੇ ਫਿਰ 405 ਰੁਪਈਏ। ਲੈ ਬਈ, ਨਗ ਰਹਿ ਗਏ 1, 2, 3 ਤੇ 4, ਪਰ ਗੱਲ ਇਹ ਆ ਵੀ ਸਾਰੇ 400 ਤੋਂ ਉੱਤੇ ਹਾਲੇ ਤੱਕ ਬਈ ਜਿਹੜੇ ਨਗ ਵਿਕੇ ਆ ਜੀ।
ਹੈਂ ਕਿਹਦੀ ਆ ਬਾਈ? ਬਾਹਰ ਦੀ ਕਿ ਅੰਦਰ ਦੀ?
ਹੈ ਅੰਦਰ ਦੀ, ਕੋਈ ਇੱਕ ਦੋ ਪੰਡਾ ਕਸਮੈਲੀ ਹੋ ਸਕਦੀ ਜ਼ਿਆਦਾ।
ਹੈ ਅੰਦਰ ਦੀ?
ਹੈ ਅੰਦਰ ਸੁੱਕੀ ਹੋਊ।
ਬਾਈ ਇੱਕ ਦੋ ਬੰਦਾ ਮਾੜੀ ਆ ਸਕਦੀ ਵਿੱਚ।
ਚਲੋ ਵੇਖੋ ਦੱਸੀ ਜਾਂਦਾ ਬਾਈ। ਹਾਂ, ਸੱਤ।
ਕੇਵਲ ਬਾਈ, ਤੂੜੀ ਵਾਲੇ ਨੂੰ ਪੈਸੇ ਦੇ ਦੇਵਾਂ 50 ਰੁਪਏ?
ਹਾਂ ਹਾਂ, 300, 300, 5, 10, 15, 20, 25, 30, 35, 40, 45, 350, 55, 60, 65, 70, 75, 80, 85, 90, 95, 395। ਬੋਲਾਂਗੇ ਨਾ? 395।
ਲੈ ਬਈ, 300 ਤੇ 95 ਰੁਪਏ। ਲੈ ਬਈ, ਆਹ ਤੂੜੀ ਵੈਗੀ ਜਿਹੜੀ 300 ਤੇ 95 ਰੁਪਏ। ਨਗ ਰਹਿ ਗਏ ਸਿਰਫ ਤੇ ਸਿਰਫ ਤਿੰਨ। ਹਲੇ ਇੱਕ ਟਰਾਲੀ ਹੈ ਜਿਹੜੀ 400 ਤੋਂ ਥੱਲੇ ਵਿਕੀ ਆ, ਤੇ ਨਗ ਰਹਿ ਗਏ ਬਈ ਸਿਰਫ ਤੇ ਸਿਰਫ ਤਿੰਨ। ਆ ਜਾਓ ਕਰਾ ਦੀ।
ਨਹੀਂ ਬਾਈ, ਤੂੜੀ।
ਹੂੰ, ਬਾਹਰ ਦੀ ਹੈ ਇਹ, ਬਾਹਰ ਦੀ ਲੱਗਦੀ ਹੈ ਤੇ ਅੰਦਰ ਦੀ ਹੈ।
ਆਪਣੀ ਅੰਕਲ ਖੁੱਡੀ ਵਾਲੀ ਹੈ ਜੀ। ਗਿੱਲੀ ਗੁੱਲੀ ਤਾਂ ਨਹੀਂ ਵਿੱਚ? ਬੋਲੋ ਜੀ, ਕਿੱਥੇ ਜਾਣੀ ਆਪਾਂ? ਜਾਏਂਗੇ ਦਿੱਲੀ ਵਾਲੇ ਸਕੂਲ ਕੋਲੇ, ਆ ਸ਼ਿਮਲਾ ਵਾਲੇ ਕੋਲੇ, ਫਰੀਦਕੋਟ ਰੋਡ। ਹਾਂ, ਕਿੰਨਾ ਕਰਾਇਆ? 300 ਰੁਪਇਆ ਲਾਇਆ ਹੋਊਗਾ। ਬੋਲ, ਬੋਲੋ, ਬੋਲੋ ਤਾਂ ਸੱਤ।
ਵਜਾ ਅੱਠ।
ਹਾਂ, ਬੋਲਦਾ ਕੋਈ ਇੱਥੇ?
100 ਦਾ ਬੋਲ ਫਿਰ।
ਕੀ? 200 ਰੁਪਿਆ। 10, 250, 250। ਤਾਂ ਕੀ ਹੈ? 250। ਬੋਲਾਂਗੇ ਨਾ? ਹਾਂਜੀ, 55, 60, 65, 70, 75, 80, 85, 90, 95। ਹਾਂ ਵੀ ਬੋਲਣਾ। 300, 5, 10, 15, 20, 25, ਦੱਸ ਦੇ ਜਮਲਾ ਜਾ। 30 ਰੁਪਏ, 30 ਰੁਪਏ। ਬੋਲਣਾ ਕਿ ਨਹੀਂ? 330 ਰੁਪਏ ਬਾਈ ਜੀ।
ਲੈ ਬਈ, 300 ਤੇ 30 ਰੁਪਏ। ਤੁਸੀਂ ਇੱਕ ਗੱਲ ਨੋਟ ਕਰੋ ਵੀ ਬਾਹਰ ਦੀ ਤੂੜੀ ਸੀਗੀ ਇਹ, ਤੇ ਬਾਈ ਪਹਿਲਾਂ 100 ਰੁਪਏ ਰੱਖਦਾ ਸੀ, ਫਿਰ ਕੇਵਲਾਂ ਦਾ ਬਾਈ ਨਹੀਂ 200, 250 ਤੇ ਫਿਰ 300, 330 ਰੁਪਏ ਤੇ ਜਾ ਵੜਿਆ ਬਾਈ ਰੇਟ। ਲੈ ਬਾਈ, ਨਗ ਰਹਿ ਗਏ ਦੋ। ਆ ਜਾਓ ਕਰਾਂ ਦੀ।
ਨਹੀਂ ਬਾਈ, ਫਰੀਦਕੋਟ ਜਾਏਗਾ?
ਨਹੀਂ ਤਾਂ ਕਰਾ ਦੇ ਦੇਣਾ।
ਉਹ ਲਾਇਆ ਖਾਲੀ ਤੂੜੀ, ਇਹ ਕੋਈ ਪਤਾ ਨਹੀਂ ਇੱਥੇ ਦਾਣਾ ਬਣੀ ਤੇ ਉੱਥੇ ਜਾਊਗਾ। ਸਹੀ ਗੱਲ ਆ। ਹਾਂ ਬੋਲ, ਬੋਲੀ ਦੇ ਦੇ। ਬੋਲੋ ਜੀ ਬੋਲੋ। ਹੈਂ? 350 ਰੁਪਿਆ, 350। 55 ਜੀ, 60, 65, 70, 75, 400, 5, 10, 15, 20, 25, 30, 430 ਬੋਲਾਂਗੇ ਨਾ। 430 ਰੁਪਏ ਬਾਈ।
ਲੈ ਬਾਈ, 430 ਰੁਪਏ ਅੰਦਰ ਦੀ ਤੂੜੀ ਤੇ 430 ਰੁਪਏ ਜਿਹੜੀ ਆਹ ਵੈਗੀ ਆ ਬਾਈ। ਤੇ ਰੇਟ ਅੱਜ ਜਿਹੜਾ ਨਿਕਲਿਆ ਜੀ ਸਿਰਾ ਰੇਟ 440 ਰੁਪਏ ਨਿਕਲਿਆ ਤੇ ਲਾਸਟ ਤੱਕ ਆਉਂਦੇ ਆਉਂਦੇ ਵੀ ਜਾਨੀ 430 ਨੂੰ ਇੱਕ ਟਰਾਲੀ ਵੈਗ ਗਈ। ਯਾਨੀ ਰੇਟ ਬਾਈ ਅੱਜ ਲਗਾਤਾਰ ਐਨ ਸਟੇਬਲ ਚੱਲੇ ਆ।
ਕਿਹਦੀ ਆ ਬਾਈ? ਬਾਹਰ ਦੀ? ਬੋਲੋ ਜੀ। ਅੰਦਰ ਦੀ ਆਂਦਾ ਬਾਈ। ਹਾਂ ਕਾਲੇ। ਖੋਲ ਲਾ ਕੁੰਡਾ, 250 ਲੈ ਗਈ ਨਾ, ਤਾਂ ਨਹੀਂ ਖੋਲਦਾ ਕੁੰਡਾ।
ਹੁਣ ਕੁੰਡਾ ਖੋਲ੍ਹਣ ਜੀ ਨਹੀਂ ਕਰਦਾ।
ਹੈਂ? ਬਾਈ, 200 ਹੀ ਲਾ ਦੋਗੇ? ਨਹੀਂ ਬਈ। ਇੱਕ ਨਹੀਂ ਲਾਉਂਗੇ। ਹਾਂਜੀ, 200 ਰੁਪਿਆ, 200, 5, 10, 15, 20, 300। ਕੱਢ ਦੇ ਸੱਪ ਫਿਰ ਕੀ ਹੈ? 300, 300। ਬੋਲਣਾ ਬਾਈ ਕਿਵੇਂ? ਕੱਢਤਾ ਸੱਪ ਫਿਰ।
ਲੈ ਬਾਈ, ਲੈ ਬਾਈ, ਆਹ ਵੈਗੀ ਜਿਹੜੀ 300 ਰੁਪਈਏ ਨੂੰ ਸੀਗੀ ਅੰਦਰ ਦੀ ਤੂੜੀ, ਥੋੜਾ ਰੰਗ ਜ਼ਰੂਰ ਡਾਊਨ ਸੀਗਾ ਤੇ ਬਾਈਆਂ ਦਾ ਅੰਦਰ ਦੀ ਤੂੜੀ ਆ। ਲੈ ਬਾਈ, ਅੱਜ ਜਿਹੜਾ ਸਿਰਾ ਰੇਟ ਚੱਲਿਆ 440 ਰੁਪਈਏ ਰੇਟ ਜਿਹੜਾ ਮਿੱਤਰੋ ਸਿਰਾ ਰੇਟ ਚੱਲ ਗਿਆ ਬਾਈ। ਤੇ ਤੁਹਾਨੂੰ ਇੱਕ ਗੱਲ ਦੱਸ ਦਿੰਦੇ ਵੀ ਸ਼ੁਰੂ ਤੋਂ ਲੈ ਕੇ ਜਿਹੜਾ ਸ਼ੁਰੂ ਚ ਜਿਹੜੀ 440 ਰੁਪਈਏ ਵਿਕੀ ਆ ਤੇ ਪਿੱਛੋਂ 2 ਨੰਬਰ ਟਰਾਲੀ 430 ਵੈਗੀ। ਇੱਥੋਂ ਇਹ ਪਤਾ ਲੱਗਦਾ ਵੀ ਜਾਣੀ ਰੇਟ ਜਿਹੜੇ ਅੱਜ ਇੱਕ ਸਾਰ ਚੱਲੇ ਆ, ਘੱਟ ਵੱਧ ਨਹੀਂ ਚੱਲੇ ਵੀ ਇੱਕ ਟਰਾਲੀ ਘੱਟ ਰਹਿ ਗਈ ਹੋਵੇ, ਵੱਧ ਰਹਿ ਗਈ ਹੋਵੇ। ਰੇਟ ਮਿੱਤਰੋ ਜਿਹੜੇ ਐਤਕੀ ਲਗਾਤਾਰ ਇੱਕ ਸਾਰ ਚੱਲੇ ਆ ਸ਼ੁਰੂ, ਚਾਹੇ ਉਹ ਪਿੱਛੇ ਟਰਾਲੀ ਖੜੀ ਸੀ, ਚਾਹੇ ਉਹ ਮੂਹਰੇ ਟਰਾਲੀ ਖੜੀ ਸੀ, ਹਨਾ। ਤੇ ਰੇਟ ਬਾਈ ਜਿਹੜੇ ਔਨ ਐਵਰੇਜ ਦੇ ਰੇਟ ਦੀ ਗੱਲ ਕਰੀਏ, ਅੱਜ ਤੁਸੀਂ ਮੰਨ ਕੇ ਚੱਲੋ ਵੀ 420, 25, 415, 20, 25 ਦੇ ਨੇੜੇ ਤੇ ਜਿਹੜੇ ਔਨ ਐਵਰੇਜ ਰੇਟ ਚੱਲੇ ਆ ਬਾਈ, ਤੇ ਸਿਰਾ ਰੇਟ 440। ਲਖਵਿੰਦਰ ਸਿੰਘ ਦਿਓਲ, ਡੇਰਾ ਬਾਬਾ ਨਾਨਕ, ਪਲਵਿੰਦਰ ਗਿੱਲ ਬਾਈ, ਕੀ ਹਾਲ ਚਾਲ ਹੈ ਜੀ? ਅੰਗਰੇਜ਼ ਔਲਖ, ਸਤਿ ਸ੍ਰੀ ਅਕਾਲ। ਗਗਨਦੀਪ ਮਾਨ ਕਹਿੰਦੇ ਬਾਈ ਸਾਡੇ ਤਾਂ ਯਾਰ ਗੜੇਮਾਰੀ ਹੋ ਗਈ, ਸਾਡੇ ਤਾਂ ਤੂੜੀ ਵੀ ਨਹੀਂ ਬਣਦੀ। ਬਹੁਤ ਮਾੜੀ ਗੱਲ ਬਾਈ, ਬਹੁਤ ਕਈ ਥਾਵਾਂ ਤੇ ਗੜੇਮਾਰੀ ਹੋ ਗਈ ਯਾਰ ਹਨਾ, ਬਹੁਤ ਮਾੜਾ ਯਾਰ ਕੰਮ ਹੋ ਜਾਂਦਾ ਬਾਈ ਕਈ ਵਾਰੀ ਤਾਂ ਯਾਰ। ਜਤਿੰਦਰ ਜੋਸ਼ੀ, ਜਸ਼ਨਦੀਪ ਬਰਾੜ ਸਾਹਿਬ ਬਾਈ, ਕੀ ਹਾਲ ਚਾਲ ਹੈ ਜੀ? ਜੰਟਾ USA ਤੋਂ live ਨੇ ਰਾਤ ਦੇ 9:30 ਵਜੇ, ਕੀ ਬਾਤ ਹੈ ਜੀ। ਹੋਰ ਬਾਈ ਕੀ ਹਾਲ ਚਾਲ ਆ ਭਰਾ? ਕੀ ਰੇਟ ਕਰਤਾ ਬਾਈ? ਹਾਂ, ਅੱਛਾ, ਅੰਦਾਜ਼ਾ ਕੀ ਰੇਟ ਹੋਊਗਾ? ਹੈਂ? ਉਹ ਬਾਈ ਨੂੰ ਪਤਾ, ਉਹ ਡਰਾਈਵਰ ਨੂੰ ਹਨਾ। ਇਹ ਤਾਂ ਦੂਜਾ ਲੋਕਲ ਵਾਲਾ ਹਨਾ।
ਇਹਦਾ ਇੱਥੋਂ ਆਉਂਦਾ।
ਹਾਂ, ਕਰਨਾਲ ਦਾ ਰੇਤਾ ਕਈ ਪੁੱਛਦੇ ਹੁੰਦੇ ਵੀਰ ਭਰਾ ਕਰਨਾਲ ਦਾ। ਹੈਂ? ਉਹਦਾ ਟਰਾਲਿਆਂ 'ਚ ਹੁੰਦਾ ਦੂਜਾ ਤਾਂ।
ਇਹ ਕੀ ਚੱਲੀ ਜਾਂਦਾ? live ਚੱਲੀ ਜਾਂਦਾ?
live, live, live ਬਾਈ।
ਹੁਣ ਆਈ ਜਾਂਦਾ ਉਹ ਟੈਲੀਵਿਜ਼ਨ।
ਹਾਂ ਹਾਂ, Tudi di boli ਕਰਾ ਕੇ ਹਟਿਆ ਜੀ ਹੁਣੇ live. ਹਾਂ, ਤੁਸੀਂ ਕਿਵੇਂ ਵੈਸੇ ਇੱਥੇ ਰੇਤਾ ਪਾਈ?
ਨਹੀਂ, ਆਪਣੀ ਗੱਡੀ ਹੈ ਜੀ। ਆਪਣੀ ਗੱਡੀ।
ਅੱਛਾ, ਇਹ ਚ ਕੀ ਆ?
ਹਾਂਜੀ ਹਾਂਜੀ। ਇਹਦੇ ਚ DOC ਆ ਜਿਹੜਾ ਆਪਾਂ ਪਸ਼ੂਆਂ ਨੂੰ ਪਾਉਂਦੇ ਨੇ।
ਅੱਛਾ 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 ਅੱਛਾ, ਉਹਦਾ ਕੀ ਹਿਸਾਬ ਹੁੰਦਾ?
ਇਹਦਾ ਕੁਆਂਟਲ ਦੇ ਹਿਸਾਬ ਨਾਲ ਹੁੰਦਾ ਜੀ।
ਕੀ ਰੇਟ ਆ?
ਇਹ ਹੁੰਦਾ 150 ਰੁਪਏ ਕੁਆਂਟਲ, 250 ਰੁਪਏ ਕੁਆਂਟਲ।
150 ਰੁਪਈਆ, 250 ਰੁਪਈਆ ਕੁਆਂਟਲ ਆ। ਵਧੀਆ ਵਿਕੀ ਜਾਂਦਾ?
ਹਾਂਜੀ, ਇਹ ਬਾਹਰੋਂ ਆਉਂਦਾ ਨਾ, ਜਿਵੇਂ ਕਪੂਰਥਲਿਓਂ ਆਇਆ, ਇਧਰੋਂ ਹੁਸ਼ਿਆਰਪੁਰ।
ਹਾਂ ਹਾਂ ਹਾਂ। ਨਹੀਂ, ਪਸ਼ੂਆਂ ਦਾ ਕਿਵੇਂ ਹੈ?
ਇਹ ਪਸ਼ੂਆਂ ਨੂੰ ਫੀਡ ਬਣਦੀ ਹੈ ਜੀ, ਫੈਕਟਰੀਆਂ ਜਾਂ।
ਇਹ ਚਾਰ ਵਾਲਾ ਸਿਸਟਮ ਤਾਂ ਨਹੀਂ?
ਨਹੀਂ ਨਹੀਂ, ਚਾਰ ਵਾਲਾ ਨਹੀਂ ਹੈ, ਚਾਰ ਵਾਲਾ ਨਹੀਂ ਹੈ।
ਅੱਛਾ, ਹੋਰ ਸਿਸਟਮ ਆ ਕੋਈ। 250 ਰੁਪਈਆ ਕੁਆਂਟਲ।
ਠੀਕ ਹੈ, ਹਾਂਜੀ।
ਕਿਤੇ ਸੈਂਪਲ ਹੈਗਾ ਕੋਈ ਮਾੜਾ ਮੋਟਾ?
ਸੈਂਪਲ ਤਾਂ ਨਹੀਂ ਹੈਗਾ ਸਾਡੇ ਕੋਲ।
ਹਾਂ ਹਾਂ, ਉਹ ਬੰਦ ਹੀ ਆ ਸਾਰਾ ਟਰੱਕ।
ਹਾਂਜੀ, ਬੰਦ ਹੀ ਹੈ ਜੀ।
ਲੈ ਬਈ, ਆਪਾਂ ਨੂੰ ਤਾਂ ਨੌਲੇਜ ਨਹੀਂ ਇਹ ਚੀਜ਼ਾਂ ਬਾਰੇ, ਜਿਹੜੇ ਡੇਅਰੀ ਫਾਰਮ ਜਿਨ੍ਹਾਂ ਦੇ ਹਨਾ, ਉਹਨਾਂ ਨੂੰ ਜ਼ਿਆਦਾ ਨੌਲੇਜ ਹੋਊਗੀ
ਨਹੀਂ, ਫਾਰਮਾਂ 'ਚ ਨੀ ਜਾਂਦਾ ਇਹ, ਜਿਵੇਂ ਹੁਣ ਫੈਕਟਰੀਆਂ ਲੱਗੀਆਂ ਹੋਈਆਂ ਇਹਨਾਂ ਦੀਆਂ, ਤੇ ਉਹ ਫੀਡ ਬਣਾ ਦਿੰਦੇ ਆ ਪਸ਼ੂਆਂ ਵਾਸਤੇ।
ਐਸੇ ਚੀਜ਼ ਦੀ। ਸਹੀ ਆ।
ਲੈਬ ਚੱਲੀ ਜਾਂਦਾ।
ਹਾਂ, ਹੋਰ ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂ ਬਾਈ, ਠੀਕ ਹੈ। ਬਸ ਕਣਕ ਆਉਣ ਵਾਲੀ ਆ, ਬਸ ਕਰਦੇ ਤਿਆਰੀਆਂ ਜੀ।
ਹਾਂ, ਕਣਕ ਤਾਂ ਆ ਗਈ ਹੋਊਗੀ ਮੰਡੀ 'ਚ ਵਾਧੂ ਹਨਾ, ਅੰਦਰ ਆ ਗਈ ਹੋਊਗੀ ਕਣਕ।
ਹਾਂ ਹਾਂ, ਗੱਡੀ ਬੈਠ।
ਅੱਜ ਰੇਟ ਜਿਹੜਾ ਤੂੜੀ ਦਾ ਚੱਲਿਆ 440 ਰੁਪਏ।
ਅੱਛਾ ਜੀ।
ਅੱਗੇ ਜਾਨੀ 300-300 ਨੂੰ, 250-250 ਨੂੰ ਰਹਿ ਜਾਂਦੀ ਸੀ। ਆ 3 ਦਿਨਾਂ ਦਾ ਰੇਟ ਜਿਹੜਾ ਬਾਈ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਆਪਾਂ, ਜਿਹੜੇ ਵੀਰ ਭਰਾ ਆਪਣੇ ਨਾਲ ਚਿਰ ਤੋਂ ਵਹਿੰਦੇ ਆ, ਤੇ ਉਹਨੂੰ ਦੱਸਿਆ ਸੀ ਵੀ ਹਫਤਾ ਘੱਟੋ ਘੱਟ ਹਫਤਾ, ਅੱਜ ਜਾਨੀ ਤੀਜਾ ਦਿਨ ਆ ਗਿਆ, ਚੌਥਾ ਦਿਨ ਆ ਗਿਆ ਸੌਰੀ, ਰੇਟ ਤੇਜ਼ ਦਾ। ਅੱਜ ਚੌਥਾ ਦਿਨ ਸੀਗਾ ਰੇਟ ਤੇਜ਼ ਦਾ। ਤੇ ਤੁਸੀਂ ਲਾ ਲਓ ਹਿਸਾਬ ਵੀ ਕਿੰਨਾ ਚਿਰ ਹਾਲੇ ਕਣਕ ਦਾ ਸੀਜ਼ਨ ਚੱਲਦਾ ਘੱਟੋ ਘੱਟ, ਤੇ ਹਫਤਾ 10 ਦਿਨ ਤਾਂ ਯਾਰ ਘੱਟੋ ਘੱਟ ਰੇਟ ਰਹੂਗਾ ਰਹੂਗਾ। ਆ 10 ਦਿਨ ਤਾਂ ਬਾਹਲੇ ਕਹਤੇ ਯਾਰ, ਅੱਜ ਤਰੀਕ ਹੋ ਗਈ 14, ਤੇ ਜੇ ਮੰਨ ਕੇ ਚੱਲੋ ਵੀ ਤੁਸੀਂ ਕਣਕਾਂ ਹੁਣ ਵੱਢੀ ਜਾਂਦੇ ਲੋਕ, ਤੇ ਐਦੂ ਆ ਹਫ਼ਤੇ ਕੁ ਨੂੰ ਮੇਰੇ ਹਿਸਾਬ ਨਾਲ ਤੂੜੀ ਤਾੜੀ ਉਹਨਾਂ ਦੀ ਬਣਨੇ, ਜਾਲੀਆਂ ਵਾਲੀਆਂ ਟਰਾਲੀਆਂ ਆਉਣ ਲੱਗ ਪੈਣੀਆਂ ਬਾਈ। ਹਫ਼ਤੇ ਦਿਨ ਸਾਰੇ 4-5 ਦਿਨਾਂ ਦੀ ਖੇਡ ਹੀ ਰਹਿ ਗਈ ਬਾਈ। ਜਿਹੜਾ ਰੇਟ ਤੇਜ਼ ਆ, ਤੁਹਾਨੂੰ ਇੱਕ ਗੱਲ ਦੱਸ ਦਿੰਦੇ ਆ। ਹੁਣ ਜਿਹੜੇ ਆ 3-4 ਦਿਨ ਸੀ ਤੇਜ਼ੀ ਵਾਲੇ, ਇਹਦੇ 'ਚ ਜਿਹੜੇ ਵੇਚ ਕੇ, ਵੇਚ ਕੇ, ਤੁਹਾਨੂੰ ਆਪਾਂ ਪਹਿਲਾਂ ਹੀ ਦੱਸਤਾ ਸੀ, ਮੈਂ ਕਿਹਾ 7-8 ਦਿਨ ਤਾਂ ਰੇਟ ਬਾਈ ਤੇਜ਼ ਰਹੂਗਾ ਰਹੂਗਾ।
ਅਮਨਪਾਲ ਬਰਾੜ, ਸਾਡਾ ਨੇਮ ਬੋਲੋ ਜੀ। ਜਰੂਰ ਜੀ ਜਰੂਰ। ਬਿੱਟੂ ਟਹਿਲਪੁਰਾ, ਲਖਵਿੰਦਰ ਡਿਓਲ, ਡੇਰਾ ਬਾਬਾ ਨਾਨਕ। ਯਾਰ ਗੜੇ ਨਾ ਕਈ ਥਾਵਾਂ ਤੇ ਪੈ ਗਏ ਤੇ ਬਾਹਲਾ ਯਾਰ ਕੰਮ ਖਰਾਬ ਹੋ ਗਿਆ ਬਾਈ। ਰਕੇਸ਼ ਭਾਜੀ ਗੁੱਡ ਜੋਬ ਮਹਾਵੀਰ ਧੰਨਵਾਦ ਬਾਈ ਜੀ, ਧੰਨਵਾਦ। ਜੋਰਾ ਸਿੰਘ ਬਾਈ, ਕੀ ਹਾਲ ਚਾਲ ਆ? ਠੀਕ ਠਾਕ ਆ ਜੀ ਮਹਾਰਾਜ। ਲੈ ਯਾਰ ਸਬਜ਼ੀ ਮੰਡੀ ਦੇ ਵਿੱਚ ਵੇਖੀਏ ਮਾੜਾ ਮਾਹੌਲ ਸ਼ੌਲ ਕਿੰਨਾ ਕੁ ਰਹਿ ਗਿਆ ਕਿਤੇ ਸਮਾਨ। ਤੁਹਾਨੂੰ ਇੱਧਰ ਨੂੰ ਗੇੜੀ ਸ਼ੇੜੀ ਲਵਾਈਏ। ਆ ਬਾਈ ਲੱਸੀ ਦੇ ਦਿਨ ਆ ਗਏ ਹੁਣ ਦੁਬਾਰੇ, ਬਾਈ ਇੱਥੇ ਮਿਲਿਆ ਕਰਨਾ ਤੁਹਾਨੂੰ ਲੱਸੀ ਵਾਲਾ। ਹੋਰ ਬਾਈ ਕੀ ਹਾਲ ਚਾਲ ਆ ਭਰਾ?
ਤੁਸੀਂ ਦੱਸੋ, ਠੀਕ ਹੋ?
ਕਿੱਦਣ ਪਧਾਰੇ ਫਿਰ ਦੁਬਾਰੇ ਹੁਣ? ਹੈਂ, ਕਿੰਨੇ ਦਿਨ ਹੋ ਗਏ?
ਤੁਹਾਡੇ ਚਰਨਾਂ 'ਚ ਸੀਗੇ ਬਈ, ਦੇਖਦੇ ਹਾਂ।
<laughs> ਨਹੀਂ, ਕਿੰਨੇ ਦਿਨ ਹੋ ਗਏ ਹੁਣ ਇੱਥੇ ਆਏ ਨੂੰ?
ਅੱਜ ਹੀ ਪਹਿਲਾ ਦਿਨ।
ਪਹਿਲਾ ਦਿਨ ਹੀ ਹੈ ਨਾ। ਮੈਂ ਵੀ ਆਖਿਆ ਅੱਗੇ ਬਾਈ ਨੂੰ ਕਦੇ ਵੇਖਿਆ ਨਹੀਂ, ਲੱਸੀ ਦਾ ਹੁਣ ਕੰਮ ਚੱਲ ਪਿਆ ਬਾਈ ਜੋਰਾਂ ਸ਼ੋਰਾਂ ਤੇ। ਹੁਣ ਪੀਆ ਕਰਨਗੇ ਲੱਸੀ।
ਆਜੋ ਤੁਹਾਨੂੰ।
ਸਵੇਰੇ ਸਵੇਰੇ ਉਹ ਬਾਹਲੇ ਪੀਂਦੇ ਆ ਜਿਹੜੇ ਸ਼ਾਮ ਨੂੰ ਥੋੜੀ ਗਰਮ ਚੀਜ਼ ਪੀਂਦੇ ਕਿ ਨਹੀਂ? ਬਸ ਮਿਹਰਬਾਨੀ। ਮੈਂ ਬਾਈ ਨੂੰ ਵੇਖ ਕੇ ਦਿਲ ਖੁਸ਼ ਹੋ ਗਿਆ। ਮੈਂ ਕਿਹਾ ਬਾਈ, ਪਰ ਐਤਕੀ ਹੁਣ ਇੱਧਰ ਆ ਯਾਰ, ਗਾਹਕ ਤਾਂ ਜ਼ਿਆਦਾ ਇੱਧਰ ਰੇਹੜੀਆਂ ਆਪਾਂ ਇੱਧਰ ਹੀ ਲਾਉਣਾ ਹੈ, ਗੱਡੀਆਂ ਇੱਧਰ ਖੜਦੀਆਂ, ਇਹੀ ਪੀਂਦੇ ਆ।
ਆ ਗੱਡੀਆਂ ਖੜਦੀਆਂ। ਗੱਡੀਆਂ ਇੱਧਰ ਖੜਦੀਆਂ। ਕਹਿੰਦੇ ਆਪਣਾ ਗਾਹਕ ਹੀ ਇਹ ਆ ਸਾਰਾ।
ਆਪਣਾ ਗਾਹਕ ਹੀ ਇਹ ਆ, ਸਹੀ ਆ। ਲੈ ਬਾਈ, ਬਾਈ ਕੋਲੇ ਲੱਸੀ ਪੀਣੀ ਹੁੰਦੀ ਤਾਂ ਜ਼ਰੂਰ ਮਾਰਿਆ ਕਰੋ ਗੇੜਾ ਹਨਾ, ਕੋਟਕਪੂਰਾ ਸਬਜ਼ੀ ਮੰਡੀ ਦੇ ਵਿੱਚ। ਅੰਦਰ ਮਾਲ ਸ਼ਾਲ ਹੁਣ ਛੇਤੀ ਵੀ ਆ ਕੇ ਆਉਂਦਾ ਯਾਰ, ਥੋੜੀ ਤਾਂ ਗਰਮੀ ਆ, ਜਿਵੇਂ ਠੰਡ ਸੀ ਅੱਗੇ 10 10 11 11 ਵਜੇ ਤੱਕ ਚੱਲੀ, ਹੁਣ ਅੰਦਰ ਨੂੰ ਜਾਂਦੇ ਆ ਤਾਂ ਅੰਦਰ ਸੌਦਾ ਸੁਦਾ ਹੈ ਨਹੀਂ ਮੇਰੇ ਸਾਹ।
ਹਾਂ, ਖਾਲੀ ਆਂਦਾ ਇਹ ਕਹਿੰਦਾ ਗਰਮੀ ਹੈ ਨਾ, ਉਹਦੇ ਕਰਕੇ।
ਗਰਮੀ ਕਰਕੇ ਮੰਡੀ ਜਿਹੜੀ ਬਈ ਸਵੇਰੇ ਸਟਾਰਟ ਹੋ ਜਾਂਦੀ ਹੈ। ਜੇ ਵੀਡੀਓ ਸਬਜ਼ੀ ਮੰਡੀ ਦੀ ਬਣਾਉਣੀ ਆ ਤਾਂ ਇੱਥੇ ਮੈਨੂੰ ਲੱਗਦਾ ਵੀ ਆਪਾਂ ਨੂੰ 5:30 ਵਜੇ ਆਉਣਾ ਪਿਆ ਕਰੂਗਾ, ਫੇਰ ਕਿਤੇ ਜਾ ਕੇ ਜਿਹੜੀ ਵੀਡੀਓ ਇੱਥੇ ਸਬਜ਼ੀ ਮੰਡੀ ਦੀ ਬਣਦੀ ਆ। ਨਹੀਂ ਤਾਂ ਵੇਖ ਲਓ ਤੁਸੀਂ ਵੀ ਸੌਦਾ ਹੈ ਹੀ ਨਹੀਂ, ਵੀਡੀਓ ਕਾਹਦੀ ਬਣਾਈ ਆ? ਸੌਦਾ ਹੋਵੇ ਤਾਂ ਵੀਡੀਓ ਬਣੇ ਬਾਈ। ਹਾਂ ਲੈ ਇੱਧਰ ਉਹ ਇੰਨਾ ਵੀ ਰੈਲ ਹੈਗੀ ਆ, ਖੁੱਲਾ ਕੰਮ ਆ। ਹੁਣ ਗੱਡੀਆਂ ਪੜਕ ਪੜਕ ਜਾਈ ਜਾਂਦੀਆਂ। ਉਹ ਠੀਕ ਆ ਬਾਈ, ਇੱਧਰ ਵੇਖ ਲਓ ਸਾਰੇ ਪਾਸੇ। ਤੇ ਕੱਲ ਨੂੰ ਬਣਾਵਾਂਗੇ ਯਾਰ ਸਬਜ਼ੀ ਮੰਡੀ ਦੀ ਵੀਡੀਓ। ਅੱਜ ਬਾਈ ਹੁਣ ਨਾ ਮੈਂ ਲੇਟ ਹੋ ਗਿਆ ਯਾਰ, ਰਾਤ ਥੋੜਾ ਜਿਹਾ ਕੰਮ 'ਚ ਜ਼ਰੂਰੀ ਬੀਜੀ ਸੀਗੇ, ਉਹਦੇ ਕਰਕੇ ਲੇਟ ਜ਼ਰੂਰ ਹੋ ਗਏ ਯਾਰ। ਉੱਠਣਾ ਨਹੀਂ ਉਹ ਅੱਜ ਹੋ ਗਿਆ ਕੰਮ ਖਰਾਬ। ਆ ਵੇਖ ਲਓ ਸਾਹਮਣੇ ਇੰਨਾ ਹੈ ਨਹੀਂਗਾ ਕੋਈ ਸੌਦਾ ਪੱਤਾ, ਸਾਰਾ ਚੱਕਿਆ ਗਿਆ। ਤੁਹਾਨੂੰ ਵਿਖਾ ਵੀ ਦਿੰਦੇ ਜ਼ੂਮ ਕਰਕੇ। ਇੱਥੇ ਅੱਗੇ ਸਬਜ਼ੀ ਪਈ ਹੁੰਦੀ ਹੈ ਵਾਧੂ, ਤੇ ਹੁਣ ਜਾਣੀ ਖੇਡ ਗਿਆ ਖੇਡਾ। ਇੱਥੇ ਵੀ ਬਹੁਤ ਸਬਜ਼ੀ ਪਈ ਹੁੰਦੀ ਆ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਭਰਾ, ਤੇ ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਵਿੱਚ।